ਕੈਨੇਡਾ ਦੀ ਧਰਤੀ ਤੋਂ ਆਏ ਹੋ?
ਨਹੀਂ, ਅਮਰੀਕਾ ਤੋਂ ਜੀ।
ਅਮਰੀਕਾ ਦੀ ਧਰਤੀ ਤੋਂ ਪੰਜਾਬ 'ਚ?
ਹਾਂਜੀ।
ਉਹ ਵੀ ਪੰਜਾਬ ਦੇ ਖੰਨਾ ਸ਼ਹਿਰ ਦੇ ਵਿੱਚ।
ਖੰਨਾ ਸ਼ਹਿਰ।
ਕੀ ਕਰਨ ਆਏ ਹੋ?
ਆਏ ਤਾਂ ਚਲੋ ਆਪਣੇ ਪਰਿਵਾਰ ਨੂੰ ਮਿਲਣ ਸੀਗੇ, ਕੱਪ ਕੁੱਪ ਕਰਾਉਣ ਆਏ ਸੀ ਕਬੱਡੀ ਦੇ। ਭਾਜੀ ਉਹਨਾਂ ਨੇ ਮਹੀਨਾ ਕੁ ਪਹਿਲਾਂ ਇਹਨਾਂ ਦੀਆਂ ਵੀਡੀਓ ਬਹੁਤ ਦੇਖੀਆਂ ਸੀਗੀਆਂ। ਮਹੀਨਾ ਕੁ ਪਹਿਲਾਂ ਇਹਨਾਂ ਨੇ ਕੰਟੈਕਟ ਕੀਤਾ ਸੀਗਾ ਉਦੋਂ, ਫਿਰ ਬਾਅਦ ਚ ਇਹਨਾਂ ਦੀ ਫੋਨ ਆਇਆ ਸੀ। ਫਿਰ ਇਹਨਾਂ ਨੂੰ ਦੱਸਿਆ ਸੀਗਾ ਵੀ ਮੈਂ ਆਉਣਾ ਇਹਨਾਂ ਦਿਨਾਂ ਨੂੰ, ਤੇ ਭਾਜੀ ਹੁਣੀ ਕਹਿੰਦੇ ਸੀਗੇ ਜ਼ਰੂਰ ਆਇਓ। ਫਿਰ ਮੈਂ ਦੇਖਿਆ ਕਈ ਰਿਜ਼ਲਟ ਇਹਨਾਂ ਦੇ, ਬਹੁਤਿਆਂ ਨੂੰ ਫਰਕ ਪਿਆ ਸੀਗਾ।
ਪਹਿਲੀ ਵਾਰ ਆਏ ਹੋ?
ਮੈਂ ਪਹਿਲੀ ਵਾਰੀ ਆਇਆ ਜੀ।
ਹੁਣ ਲਗਾਤਾਰ ਪੰਜ ਵਾਰ ਸਿਟਿੰਗ ਕਰੋਗੇ?
ਹਾਂਜੀ, ਹਾਂਜੀ।
ਹਾਂਜੀ ਦੋਸਤੋ, ਆਪਾਂ ਅਕਸਰ ਚੀਜ਼ਾਂ ਸੁਣਦੇ ਆਂ ਕਿ ਡਾਕਟਰਾਂ ਨਾਲੋਂ ਵੀ ਉੱਪਰ ਕਈ ਵਕਤ ਰੱਬ ਨੂੰ ਮੰਨਣ ਵਾਲਿਆਂ ਦੀਆਂ ਗੱਲਾਂ ਜਿਹੜੀਆਂ ਪੂਰਨ ਹੁੰਦੀਆਂ ਨੇ। ਅੱਜ ਕੱਲ੍ਹ ਇੱਕ ਟੀਵੀ ਚੈਨਲਾਂ ਦੇ ਉੱਪਰ ਇੱਕ ਕਾਲੀ ਕੰਬਲੀ ਵਾਲੇ ਦਾ ਨਾਮ ਚੱਲਦਾ ਹੈ, ਕਹਿੰਦੇ ਬੜੇ ਬੜੇ ਡਾਕਟਰਾਂ ਨੂੰ ਵੀ ਫੇਲ ਕਰਤਾ ਹੈ ਉਸ ਕਾਲੀ ਕੰਬਲੀ ਵਾਲੇ ਨੇ। ਕਾਲੀ ਕੰਬਲੀ ਸਿਰ ਤੇ ਦਿੰਦਾ ਤੇ ਹਰ ਇੱਕ ਇਲਾਜ ਨੂੰ ਉਹ ਮਿੰਟਾਂ ਦੇ ਵਿੱਚ ਪਕੜ ਲੈਂਦਾ ਹੈ। ਉਸੇ ਤਰ੍ਹਾਂ ਦੀ ਜੇਕਰ ਗੱਲ ਖੰਨੇ ਸ਼ਹਿਰ ਦੀ ਕਰੀਏ ਤਾਂ ਖੰਨੇ ਸ਼ਹਿਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਮੇਰੀ ਬੈਕ ਸਾਈਡ ਤੇ ਬੜੀਆਂ ਵੱਡੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਇਹ ਕਤਾਰਾਂ ਉਹਨਾਂ ਦੀਆਂ ਨੇ ਜਿਨ੍ਹਾਂ ਦੇ ਸਿਰ ਤੋਂ ਬਾਲ ਝੜ ਚੁੱਕੇ ਨੇ ਔਰ ਬੜੀਆਂ ਦਵਾਈਆਂ ਖਾਧੀਆਂ ਨੇ। ਦਵਾਈਆਂ ਖਾਣ ਦੇ ਬਾਵਜੂਦ ਵੀ ਜਿਹੜੇ ਹੈ ਕੋਈ ਸਿਰ ਤੇ ਬਾਲ ਨਹੀਂ ਆਇਆ, ਚਾਹੇ ਮੇਰੇ ਸਿਰ ਦੇ ਉੱਪਰ ਵੀ ਬਾਲ ਉੜੇ ਹੋਣ, ਜੇ ਆਪਾਂ ਕਹੀਏ ਕਿ ਕਟਿੰਗ ਕਰਾਉਣ ਵਾਲੇ ਜਾਂ ਹੋਰ ਦੇ ਲੱਗ ਜਾਣਗੀਆਂ, ਲੇਕਿਨ ਦੂਜੇ ਲੋਕ ਆਏ ਹੋਏ ਨੇ।
ਇਹ ਬੇਸਿਕਲੀ ਨਾ ਮੇਰੇ ਆਪਣੇ ਹੇਅਰ ਫਾਲ ਸੀਗਾ ਕਾਫੀ, ਮੈਂ ਆਪਣੇ ਲਈ ਤਿਆਰ ਕੀਤੀ ਸੀ ਦਵਾਈ ਇਹ ਤੋਂ 2-3 ਸਾਲ ਪਹਿਲਾਂ, ਤੇ ਮੈਂ ਆਪਣੇ ਰਿਜ਼ਲਟ ਲੈ ਕੇ ਛੱਡਤਾ ਸੀ। ਮੈਨੂੰ ਇਹ ਨਹੀਂ ਸੀ ਕਿ ਆਪਾਂ ਕਿਸੇ ਤੇ ਲਾਉਣੀ ਹੈ ਕੁਛ ਵੀ ਆ। ਇਹ ਬੇਸਿਕਲੀ ਕੀ ਹੋਇਆ ਕਿ ਇੱਕ ਗੁੜੀਆ ਆਈ ਸੀ ਆਪਣੇ ਕੋਲ, ਛੋਟੀ ਬੱਚੀ ਸੀਗੀ, ਉਹਦੇ ਐਲੋਪੇਸ਼ੀਆ ਸੀਗਾ, ਉਹਦੇ ਫਾਦਰ ਸਾਹਿਬ ਨਾ ਘਰ ਵੇਚਣ ਤੱਕ ਮਜਬੂਰ ਹੋ ਗਏ ਸੀ। ਉਹ ਚਲੋ ਉਹ ਬੰਦਾ ਮੇਰੇ ਕੋਲ ਮੁੱਛਾਂ ਬਣਾਉਣ ਆਉਂਦਾ ਸੀ, ਮੈਂ ਉਹਦੇ ਲਈ ਤਿਆਰ ਕਰਕੇ ਲਾਈ ਸੀ। ਉਹ ਜਿਸ ਦਿਨ ਲਾ ਰਿਹਾ ਸੀ, ਉਸ ਦਿਨ ਇੱਕ ਬੰਦਾ ਵੀਡੀਓ ਪਾ ਗਿਆ ਸਾਡੀ। ਉਹ ਅਗਲੇ ਦਿਨ ਦੇਖਿਆ ਵੀ ਪੰਜ ਸੱਤ ਬੰਦੇ ਹੋਰ ਆ ਗਏ। ਉਹ ਜਦੋਂ ਬੰਦੇ ਨੇ ਆਪ ਉਹਦੇ ਆਪਣੇ ਮੁੱਛਾਂ ਘੱਟ ਸੀਗੇ, ਜਿਵੇਂ ਤੁਹਾਡੇ ਵਾਲ ਘੱਟ ਨੇ, ਕਮੈਂਟ ਤੁਹਾਨੂੰ ਵੀ ਮਾਰਨਗੇ, ਤੂੰ ਪਹਿਲਾਂ ਆਪ ਲਵਾ ਲਾ।
ਬਿਲਕੁਲ, ਬਿਲਕੁਲ, ਬਿਲਕੁਲ।
ਕਮੈਂਟ ਕਰ ਰਿਹਾ ਉਹ ਬੰਦਾ, ਕਹਿੰਦਾ ਵੀ ਮੇਰੇ ਤੇ ਕਮੈਂਟ ਮਾਰੀ ਜਾਂਦੇ ਲੋਕੀ। ਉਹ ਮੈਂ ਕੋਈ ਨਹੀਂ, ਪਰ ਰਿਵਿਊ ਪਾ ਦਾਂਗਾ। ਉਹ ਬੱਚੀ ਦਾ ਟ੍ਰੀਟਮੈਂਟ ਕਰਕੇ ਨਾ ਸਹੀ ਹੋ ਗਿਆ ਸੀ, ਉਹਦਾ ਰਿਵਿਊ ਪਾਤਾ। ਉਹ ਰਿਵਿਊ ਦੇਖ ਕੇ ਕਰਾਊਡ ਵੱਧਦਾ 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 ਚਲਿਆ ਗਿਆ। ਤੇ ਸਾਨੂੰ ਕੀ ਸੀ, ਜਿਹਦਾ ਫਰਕ ਪੈਂਦਾ ਸੀਗਾ ਉਹਦੇ ਆਪਾਂ ਪਾ ਦਿੰਦੇ ਸੀ, ਤੇ ਆਪਾਂ ਫ੍ਰੀ ਆਫ ਕਾਸਟ ਤੇ ਹੀ ਪਹਿਲੀ ਵੀਡੀਓ 'ਚ ਗਏ ਤਾਂ ਫ੍ਰੀ ਓ ਲਾ ਰਹੇ ਸੀਗੇ। ਹੁਣ ਜੋ ਅੱਗੇ ਕਹਿੰਦੇ ਤੇਲ ਵੇਚਦਾ ਕੁਛ ਵੀ ਆ, ਬਾਈ ਤੇਲ ਮੈਂ ਘਰੇ ਬਣਾਉਂਦਾ ਆ ਤੇ ਉਹਦੇ ਉੱਤੇ ਖਰਚਾ ਆਉਂਦਾ ਆ, ਉਹਦੇ ਵਿੱਚ ਮੈਨੂੰ ਇੱਕ ਸ਼ੀਸ਼ੀ ਵਿੱਚ 150 ਦਾ ਮਾਰਜਨ ਆ, ਉਹਦੇ ਨਾਲ ਮੇਰੇ ਸਲੂਨ ਦੇ ਖਰਚੇ, ਇਹਨਾਂ ਦੀ ਸੈਲਰੀ, ਸਾਰਾ ਕੁਝ ਨਿਕਲ ਹੀ ਜਾਂਦਾ। ਬੇਸਿਕਲੀ ਮੇਰਾ ਆਪਣਾ ਕੰਮ ਡਾਊਨ ਹੋ ਰਿਹਾ ਸਲੂਨ ਦਾ ਕੰਮ।
ਬਿਲਕੁਲ, ਬਿਲਕੁਲ, ਭਾਜੀ ਨੇ ਗੱਲ ਬਹੁਤ ਸਹੀ ਕਹੀ ਹੈ। ਜੇਕਰ ਕੁਝ ਖਰਚਾ ਲੈ ਕੇ ਤੁਹਾਡੇ ਸਿਰਾਂ ਦੇ ਉੱਪਰ ਬਾਲ ਆਉਂਦੇ ਆ, ਜਿਹੜੇ ਕਿ ਆਪਾਂ ਲੱਖਾਂ ਰੁਪਏ ਖਰਚ ਕਰ ਦਿੰਦੇ ਆ, ਕਈ ਵਾਰ ਵਿਗ ਵੀ ਬਣਾਉਣੀ ਪੈਂਦੀ ਹੈ, ਲੇਕਿਨ ਉਹ ਕਾਮਯਾਬ ਨਹੀਂ ਹੁੰਦੀ। ਜੇ ਇੱਥੇ ਕੁਝ ਪੈਸੇ ਖਰਚ ਕਰਕੇ, ਕਿਉਂਕਿ ਇਹਨਾਂ ਨੇ ਵੀ ਬੱਚੇ ਪਾਲਣੇ ਨੇ, ਇਹਨਾਂ ਕੋਲ ਵੀ ਸਟਾਫ ਰੱਖਿਆ ਹੋਇਆ, ਆਪਣੇ ਕਾਰੋਬਾਰ ਨੂੰ ਬੰਦ ਕਰਕੇ ਕੁਝ ਖਰਚਾ ਜ਼ਰੂਰ ਲੈਂਦੇ ਨੇ। ਭਾਜੀ, ਕਿੰਨਾ ਚਿਰ ਬਾਅਦ ਇਹਦਾ ਰਿਜ਼ਲਟ ਸਹੀ ਮਾਇਨੇ 'ਚ ਮਿਲਦਾ?
ਬਾਈ, ਜਿਹੜੀ ਇੱਕ ਹਫ਼ਤੇ ਦੇ ਵਿੱਚ ਇੱਕ ਵਾਰ ਦਵਾਈ ਲੱਗਦੀ ਹੈ, ਚਾਰ ਵਾਰ ਮਹੀਨੇ ਦਵਾਈ ਲੱਗਦੀ ਤੇ ਇੱਕ ਸ਼ੀਸ਼ੀ ਬੰਦੇ ਦੀ ਮਹੀਨਾ ਕੱਢ ਜਾਂਦੀ ਹੈ।
ਤੁਸੀਂ ਘਰ ਵੀ ਲਾ ਸਕਦੇ ਆਪਾਂ ਇਹਨੂੰ?
ਕਿਹਨੂੰ ਜੀ?
ਜਿਹੜੀ ਇਹ ਚੀਜ਼ ਹੈ।
ਆਇਲ ਘਰ ਵਾਸਤੇ ਹੁੰਦਾ ਆ, ਕਿਉਂਕਿ ਦੇਖੋ ਜੀ, ਕਹਿੰਦੇ ਨੇ ਵੀ ਬੱਚਾ ਜਨਮ ਲੈ ਲੈਂਦਾ, ਬਟ ਉਹਨੂੰ ਖਾਣ ਨੂੰ ਤਾਂ ਕੁਝ ਦੇਣਾ ਪੈਣਾ ਨਾ, ਵਾਲ ਤਾਂ ਆਣਗੇ, ਗਰੋਥ ਕਰਨ ਲਈ ਕੁਝ ਆਇਲ ਤਾਂ, ਆਇਲ ਵੀ ਸਪੈਸ਼ਲ ਇਹ ਨਹੀਂ ਹੈਗਾ ਵੀ ਵਰਥ ਨਹੀਂ ਹੈ ਉਹਦਾ ਪੈਸਾ ਲਾਇਆ ਦਾ, ਪੈਸਾ ਲਾਇਆ ਦਾ ਵਰਥ।
ਗਰੋਥ ਕਰਨ
ਤੁਹਾਡਾ ਹੇਅਰ ਫਾਲ ਬੰਦ ਕਰੂਗਾ, ਇਹਨੂੰ ਬੂਸਟ ਕਰੂ ਤੇ ਵਾਲ ਮੋਟਾ ਕਰ ਦੂਗਾ। ਇਹਨੇ ਰੋਮ ਖੋਲ ਦੇਣਾ, ਤੁਹਾਡੇ ਵਾਲ ਕੱਢ ਦੇਣਾ ਜੀ।
ਕੀ ਕੀ
ਦੋਨਾਂ ਦੀ ਸਪੋਰਟ ਨਾਲੇ ਚੱਲਦਾ, ਇਕੱਲੀ ਦਵਾਈ ਵੀ ਕੁਝ ਨਹੀਂ ਕਰਦੀ, ਇਕੱਲਾ ਆਇਲ ਵੀ ਕੁਝ ਨਹੀਂ ਕਰਦਾ ਜੀ।
ਕਿੰਨੀ ਕੁ ਚਾਰਜਿੰਗ ਜਿਹੜੀ ਹੈ ਤੁਸੀਂ ਜਿਹੜੀ ਲਾ ਰਹੇ ਹੋ?
ਇਹ ਤਾਂ ਫ੍ਰੀ ਹੈ ਜੀ, ਇਹ ਟੋਟਲੀ ਫ੍ਰੀ ਹੈ।
ਟੋਟਲ ਫ੍ਰੀ ਹੈ? ਤੇ ਤੇਲ ਦਾ ਕਿੰਨਾ ਖਰਚਾ ਜਿਹੜਾ ਪੈਂਦਾ ਹੈ?
ਤੇਲ ਦਾ 770 ਰੁਪਏ ਦੀ ਸ਼ੀਸ਼ੀ ਹੈ ਜੀ, ਉਹ ਇੱਕ ਮਹੀਨਾ ਕੱਢ ਜਾਂਦੀ ਹੈ।
770 ਰੁਪਏ। ਕਿੰਨਾ ਚਿਰ ਲੱਗ ਜਾਂਦੀ ਹੈ? ਮਹੀਨਾ ਕੱਢ ਜਾਂਦੀ ਹੈ। ਅੱਛਾ, ਕਿੰਨਾ ਚਿਰ ਪਹਿਲਾਂ ਜਿਹੜੀ ਹੈ ਇਹਦੀ ਸ਼ੁਰੂਆਤ ਹੋਈ? ਜਿਵੇਂ ਆਪਾਂ ਕਹਿ ਦਈਏ ਕਿ ਇਹਦੀ ਲਾਈਨਾਂ ਦੇਖਣ ਨੂੰ ਮਿਲ ਰਹੀਆਂ, ਕਿੰਨਾ ਚਿਰ ਪਹਿਲਾਂ ਸ਼ੁਰੂ ਹੋ ਗਿਆ ਸੀ ਇਹਨਾਂ ਦਾ?
ਕੋਈ ਮੇਰੇ ਹਿਸਾਬ ਨਾਲ 2.5 ਲੱਖ ਬੰਦਾ ਦਵਾਈ ਲਾ ਗਿਆ ਹੁਣ ਤੱਕ। ਇਹਨੂੰ ਹੋ ਗਏ ਤਿੰਨ, ਤੀਜਾ ਮਹੀਨਾ ਚੱਲਦਾ ਹੈ ਜੀ, ਤੀਜਾ ਮਹੀਨਾ।
ਤੀਜਾ ਮਹੀਨਾ। 1 ਲੱਖ ਕਿਵੇਂ ਵਧਾਇਆ ਹੋਇਆ ਦਾ, ਕਿਵੇਂ ਵਾਧਾ ਹੋਇਆ 1 ਲੱਖ ਕਿੰਨਾ?
ਮੇਰੇ ਆਪਣੇ ਵੈਸੇ ਮੁੱਛਾਂ ਨੂੰ ਫੇਮਸ ਸੀ, ਜਿਵੇਂ ਖੰਨੇ ਦੇ ਵਿੱਚ ਮੁੱਛਾਂ ਬੰਨ੍ਹਦਾ ਸੀਗਾ। ਮੇਰੇ ਆਪਣੇ ਪੇਜ ਚੱਲਦੀਆਂ, ਪੇਜ ਤੇ ਰਿਜ਼ਲਟ ਪਾ ਤੇ ਆਡੀਅੰਸ ਤਾਂ ਸੀਗੀ ਮੇਰੇ ਕੋਲ, ਆਡੀਅੰਸ ਸੀਗੀ ਮੇਰੇ ਕੋਲ, ਤੇ ਆਡੀਅੰਸ ਦੇ ਨਾਲ ਹੀ ਆਪਣਾ ਕਾਰਵਾਂ ਵੱਧਦਾ ਗਿਆ। ਜਿਵੇਂ ਹੁਣ ਇੱਕ ਬੰਦੇ ਨੂੰ ਫਰਕ ਪੈਂਦਾ, ਚਾਰ ਨੂੰ ਹੋਰ ਲਿਆਉਂਦਾ ਅਗਲਾ ਜੀ, ਕੋਈ ਗੰਜਾ ਲੱਭਣ ਦੀ ਲੋੜ ਨਹੀਂ ਪੈਂਦੀ। ਮੈਂ ਕਹਿੰਦਾ।
ਬਿਲਕੁਲ, ਕਹਿੰਦੇ ਅਕੇਲੇ ਚਲੇ ਥੇ ਲੇਕਿਨ ਕਾਰਵਾਂ ਬਣਤਾ ਗਿਆ। ਆਪਾਂ ਕੁਝ ਲੋਕਾਂ ਨਾਲ ਵੀ ਗੱਲ ਕਰਦੇ। ਬਾਈ, ਕਿੱਥੋਂ ਆਏ ਹੋ?
ਮੈਂ ਅੰਬਾਲੇ ਤੋਂ ਅੰਬਾਲੇ ਤੋਂ।
ਹੈਂ? ਅੰਬਾਲੇ ਤੋਂ ਆਏ ਹੋ। ਕੀ ਸੋਚ ਕੇ ਆਏ ਹੋ?
ਦੇਖਦੇ ਹਾਂ, ਦੇਖਿਆ ਕਾਫੀ ਕੁਝ ਵੀਡੀਓ ਤੇ ਦੇਖਦੇ ਹਾਂ, ਕੁਝ ਰਿਸਪੌਂਸ ਮਿਲੇਗਾ, ਉਮੀਦ ਲੈ ਕੇ ਆਏ ਹਾਂ।
ਸੋ ਬਾਲ ਝੜੇ ਹੋਏ, ਕਿੰਨੇ ਚਿਰ ਹੋ ਗਏ ਬਾਲ ਝੜੇ ਨੂੰ?
ਬਾਲ ਝੜੇ ਤੇ ਹੋ ਗਏ ਨੇ ਸਾਲ ਡੇਢ ਸਾਲ ਹੋ ਗਏ।
ਸਾਲ ਡੇਢ ਸਾਲ ਹੋ ਗਿਆ। ਆਣਗੇ ਬਾਲ?
ਦੇਖੋ, ਪਰਮਾਤਮਾ ਕਰੇਗਾ ਤਾਂ।
ਸੋ ਯਕੀਨ ਹੈ ਜੀ, ਕਹਿੰਦੇ ਅੰਬਾਲੇ ਤੋਂ ਆਏ ਨੇ, ਬਾਲ ਜਿਹੜੇ ਨੇ ਇਹਨਾਂ ਦੇ ਝੜੇ ਹੋਏ ਨੇ। ਹਾਂਜੀ, ਨਮਸਕਾਰ, ਕਿੱਥੋਂ ਆਏ ਹੋ?
ਹਾਂਜੀ, ਨਵਾਂ ਸ਼ਹਿਰ ਤੋਂ ਜੀ। ਨਵਾਂ ਸ਼ਹਿਰ।
ਨਵੇਂ ਸ਼ਹਿਰ ਤੋਂ। ਇਹ ਬਾਲ ਤਾਂ ਹੁਣ ਥੋੜੀ ਉਮਰ ਵੀ ਮੈਂ ਕਹਿੰਦਾ ਹੋ ਗਈ ਹੋਣੀ ਹੈ ਬਾਲ ਝੜਨ ਦੀ, ਫਿਰ ਵੀ ਕਹਿੰਦੇ ਮਨ ਕਈ ਕਰਦਾ ਵੀ ਬਾਲ ਹੋਣੇ ਚਾਹੀਦੇ ਹਨ।
ਦੇਖੋ ਯਾਦ ਆਇਆ।
ਕਿਵੇਂ ਕਿਵੇਂ ਲੱਗਿਆ ਪਤਾ ਤੁਹਾਨੂੰ?
ਉਹ ਇਹਦੇ ਤੇ ਪੜ੍ਹੇ ਆਪਣੇ WhatsApp ਤੇ ਹੀ।
ਪੜਦਾ ਤੇ ਪੜਿਆ। ਪਹਿਲਾਂ ਵੀ ਆਏ ਹੋ, ਪਹਿਲੀ ਵਾਰ ਆਏ ਹੋ?
ਪਹਿਲ ਮੈਂ ਇੱਕ ਵਾਰੀ ਆਇਆ।
ਸੈਕਿੰਡ ਟਾਈਮ ਆਏ। ਕੁਝ ਮਹਿਸੂਸ ਹੋਇਆ?
ਹਜੇ ਤੂੰ ਫਰਕ ਕੋਈ ਹਜੇ ਭਾਈ ਲੱਗਦਾ ਨਹੀਂ ਮੈਨੂੰ।
ਅਜੇ ਕੋਈ ਉਹ ਨਹੀਂ ਹੈ। ਦੇਖੋ, ਗੱਲ ਇਹ ਹੈ ਵੀ ਉਹਨੇ ਗੱਲ ਕਹੀ ਹੈ ਕਿ ਟਾਈਮ ਲੱਗਦਾ ਹੈ, ਕਿਸੇ ਦੀ ਸਕਿਨ ਕੈਸੀ ਹੁੰਦੀ ਹੈ ਤੇ ਕਿਸੇ ਦੀ ਸਕਿਨ, ਤੁਹਾਡੀ ਸਕਿਨ ਕੈਸੀ ਹੈ?
ਮੇਰੀ ਥੋੜੀ ਇੰਪਰੂਵਮੈਂਟ ਹੈਗੀ ਹੈ।
ਕੋਈ ਪ੍ਰੋਬਲਮ?
ਹਾਂਜੀ, ਥੋੜੇ ਸੈਕੰਡ ਟਾਈਮ ਹੈ।
ਦੂਜਾ ਸਿਟਿੰਗ ਲੈ ਰਹੇ ਹੋ? ਸੈਕਿੰਡ ਟਾਈਮ ਹੈ। ਅੱਛਾ, ਇਸ ਤੋਂ ਪਹਿਲਾਂ ਕਦੇ ਕੋਈ ਐਸਾ ਤੇਲ ਤੂਲ ਵਰਤਣ ਦੀ ਜਾਂ ਹੋਰ ਕਦੇ ਕੋਈ?
ਨਾ ਨਾ, ਮੈਂ ਕੁਛ ਨਹੀਂ ਵਰਤਿਆ।
ਅੱਛਾ, ਕਦੇ ਮਨ ਚ ਇਹ ਨਹੀਂ ਹੈ ਮੈਂ ਵਿੱਗ ਲਵਾਈ ਲਾਵਾਂ, ਕਿਉਂਕਿ ਵੈਸੇ ਵੀ ਐਨ ਖੂਬਸੂਰਤ ਹੋ, ਲੰਬੇ ਲੰਜੇ ਹੋ, ਕਦੇ ਵਿੱਗ ਲਵਾਉਂਦਾ ਸੋਚਿਆ ਸੀ?
ਇਹ ਟ੍ਰਾਂਸਪਲਾਂਟ ਦਾ ਸੋਚਦਾ ਸੀ, ਪਰ ਮੈਂ ਇਹ ਦੇਖੀ ਇਹਨਾਂ ਦੀ ਐਡਵਰਟਾਈਜ਼, ਫਿਰ ਤਾਂ।
ਸੋ ਦੇਖੋ ਜੀ, ਲੋਕੀ ਜਿਹੜੇ ਏਅਰ ਪਲਾਂਟ ਕਰਾਉਣਾ ਚਾਹੁੰਦੇ ਸੀਗੇ, ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਸਰ ਅੰਮ੍ਰਿਤਸਰ।
ਅੰਮ੍ਰਿਤਸਰ ਤੋਂ ਆਏ ਹੋ।
ਹਾਂਜੀ ਹਾਂਜੀ।
ਐਡ ਦੇਖ ਕੇ ਆਏ ਸੀ?
ਹਾਂਜੀ ਹਾਂਜੀ।
ਕਿੰਨੇ ਕੁ ਬਾਲਾਂ ਸਿਰ ਤੇ?
ਸਰ, ਮੈਂ ਦੋ ਵਾਰੀ ਲਵਾਈ ਹੈ।
ਦੋ ਵਾਰ ਲਵਾ ਚੁੱਕੇ, ਕੁਝ ਫਰਕ ਪਿਆ?
ਹਾਂਜੀ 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 ਹਾਂਜੀ।
ਆਇਆ ਕੁਝ?
ਹਾਂਜੀ ਹਾਂਜੀ।
ਸੋ ਫਰਕ ਜਿਹੜਾ ਹੈ ਕਿਤੇ ਪਿਆ ਇਹਨਾਂ ਦੇ ਬਾਲ ਦੇ ਉੱਪਰ। ਤੇ ਇੱਧਰ ਸਾਡੇ, ਹਾਂਜੀ, ਕੀ ਹਾਲ ਚਾਲ ਹੈ?
ਠੀਕ ਹੈ, ਤੁਸੀਂ ਸੁਣਾਓ।
ਕਿੱਥੋਂ ਆਏ ਹੋ?
ਮੈਂ ਤਾਂ ਖੰਨੇ, ਵੈਸੇ ਕੈਨੇਡਾ ਰਹਿੰਦਾ ਜੀ, ਕੈਨੇਡਾ ਤੋਂ।
ਨਹੀਂ, ਮੈਂ ਕਿੱਥੋਂ ਆਏ ਹੋ? ਗੱਲ ਇਹ ਹੈ ਜੀ, ਸਾਡੇ ਸ਼ਰਮਾ ਜੀ ਕੈਨੇਡਾ ਤੋਂ ਆਏ ਨੇ। ਸਾਡੇ ਖੰਨੇ ਦਾ ਇੱਕ ਇਹਨਾਂ ਦਾ ਨਾਮ ਹੈ, ਬਾਲਾਂ ਤੇ ਝੜੇ ਹੋਏ ਨੇ ਮੂਹਰੋਂ।
ਨਹੀਂ, ਮੈਂ ਬਾਲ ਨਹੀਂ ਲਵਾਉਣਾ ਆਇਆ ਜੀ, ਮੈਂ ਤਾਂ ਬੰਦੇ ਲੈ ਕੇ ਵੀ ਭੱਜ ਨਾ ਜਾਵੇ ਕਿਤੇ।
ਹਾਂ, ਅੱਛਾ, ਬੰਦੇ ਨਾਲ ਲੈ ਕੇ ਆਏ ਹੋ। ਵਾਹ ਜੀ ਵਾਹ। ਦੇਖੋ, ਕੈਨੇਡਾ ਤੋਂ ਬੰਦੇ ਲੈ ਕੇ ਆਏ ਨੇ। ਕਹਿੰਦੇ ਇੱਕ ਸਪੈਸ਼ਲ ਫਲਾਈਟ ਜਿਹੜੀ ਹੈ ਕੈਨੇਡਾ ਤੇ ਅਮਰੀਕਾ ਚੋਂ ਖੰਨੇ ਦਿੱਲੀ ਉਤਰੀ, ਤੇ ਉਹ ਫਲਾਈਟ ਦੇ ਜ਼ਿਆਦਾਤਰ ਯਾਤਰੀ ਜਿਹੜੇ ਨੇ ਅੱਜ ਖੰਨੇ ਆ ਰਹੇ ਨੇ।
ਠੀਕ ਹੈ।
ਕਈ ਲੋਕਾਂ ਦੇ ਨਾਲ ਗੱਲਬਾਤ ਹੋਈ ਜਿਹੜੇ ਦਿੱਲੀ ਤੋਂ ਫਲਾਈਟ ਤੋਂ ਉਤਰ ਕੇ ਦਿੱਲੀ ਆਏ ਤੇ ਦਿੱਲੀ ਦੇ ਖੰਨੇ ਪਹੁੰਚੇ ਨੇ। ਹਾਂਜੀ, ਕੀ ਨਾਮ ਹੈ ਭਾਈ? ਕੀ ਨਾਮ ਹੈ?
ਅਮਨ ਜੀ।
ਕਿਹੜੀ ਜਗ੍ਹਾ ਤੋਂ ਆਏ?
ਪਟਿਆਲਾ ਜੀ।
ਪਟਿਆਲਾ ਤੋਂ। ਪਹਿਲਾਂ ਆਏ ਹੋ ਕਿ ਪਹਿਲੀ ਸਿਟਿੰਗ ਹੈ?
ਇਹ ਸੈਕਿੰਡ ਟਾਈਮ ਆਇਆ ਸੀ।
ਕੋਈ ਫਰਕ ਪਿਆ?
ਫਿਲਹਾਲ ਤਾਂ ਨਹੀਂ।
ਅਜੇ ਨਹੀਂ ਪਿਆ। ਲੱਗਦਾ ਕਿ ਫਰਕ ਪਊਗਾ?
ਪੈਣਾ ਚਾਹੀਦਾ ਤਾਂ ਹੀ ਆ ਰਹੇ।
ਯਕੀਨ ਮੰਨਣਾ ਚਾਹੀਦਾ ਨਾ।
ਹਾਂਜੀ ਹਾਂ।
ਸੋ ਦੇਖੋ, ਪਟਿਆਲੇ ਤੋਂ ਆਏ ਨੇ, ਕਹਿ ਸਕਦੇ ਹਾਂ ਕਿ ਅਲੱਗ-ਅਲੱਗ ਸ਼ਹਿਰਾਂ ਤੋਂ ਲੋਕ ਉਰੇ ਆਪਣੇ ਬਾਲ ਦੇ ਉੱਪਰ ਜਿਹੜਾ ਹੈ ਇਹ ਇੱਕ ਜੋ ਟ੍ਰੀਟਮੈਂਟ ਕਰ ਰਹੇ ਨੇ, ਬਿਲਕੁਲ ਫ੍ਰੀ ਕੀਤਾ ਜਾ ਰਿਹਾ ਹੈ। ਬਾਲ ਲਵਾਉਣ ਲਈ, ਬਾਲ ਉਗਾਉਣ ਵਾਸਤੇ ਜਿਹੜੇ ਹੈ ਅੱਜ ਉਰੇ ਪਹੁੰਚੇ ਹੋਏ ਨੇ। ਤੁਸੀਂ ਦੇਖ ਰਹੇ ਹੋ ਕਿ ਕਤਾਰਾਂ ਵੀ ਲੰਬੀਆਂ ਲੰਬੀਆਂ ਲੱਗੀਆਂ ਹੋਈਆਂ ਨੇ। ਸੋ ਮੈਂ ਇੱਕ ਵਾਰ ਕਹੂੰਗਾ ਕਿ ਇੱਕ ਵਾਰ ਬੈਕ ਤੇ ਵੀ ਕੋਈ ਦਿਖਾ ਦਿਓ, ਕੋਈ ਪਿੱਛੇ ਆ ਜਾਈਏ। ਸੋ ਦੋਸਤੋ, ਗੱਲ ਇਹ ਹੈ ਕਿ ਜਿਹੜਾ ਇਹ ਪਲਾਂਟ ਲਗਾਇਆ ਜਾ ਰਿਹਾ ਜਾਂ ਜਿਹੜੀ ਉਰੇ ਇਹਨਾਂ ਨੇ ਦਵਾਈ ਲਗਾ ਰਹੇ ਨੇ, ਇਹ ਦਵਾਈ ਜੀਟੀਬੀ ਮਾਰਕੀਟ ਦੇ ਵਿੱਚ ਜੋ ਰੈਸਟ ਹਾਊਸ ਸੀਗਾ, ਉੱਥੇ ਜਿਹੜੀ ਮਾਰਕੀਟ ਬਣੀ ਹੈ, ਉਸ ਮਾਰਕੀਟ ਦੇ ਵਿੱਚ ਜਿਹੜਾ ਹੈ ਇਹ 9XO ਦੇ ਨਾਮ ਦੇ ਨਾਲ 9XO style ਹੈ, ਉੱਥੇ ਤੁਸੀਂ ਆ ਸਕਦੇ ਹੋ। ਹਫਤੇ 'ਚ 3 ਦਿਨ ਜਿਹੜੀ ਹੈ ਇਹ ਲਗਾਇਆ ਜਾਂਦਾ ਜੀ। ਸੋ ਦੇਖਦੇ ਜੀ, ਲਗਾ ਕੇ ਆ ਜਾਓ, ਕਹਿੰਦੇ ਬਿਲਕੁਲ ਫ੍ਰੀ।
ਵੀਰੇ, ਧਿਆਨ ਨਾਲ ਗੱਲ ਸੁਣ ਲਓ ਸਾਰੇ ਜਾਣੇ।
ਹਾਂਜੀ।
ਜਿਹੜੇ ਪਹਿਲੀ ਵਾਰ ਆਏ ਹੋ, ਪਹਿਲੇ 4 ਦਿਨ ਸ਼ੈਂਪੂ ਨਹੀਂ ਕਰਨਾ, ਸਾਬਣ ਨਹੀਂ ਕਰਨਾ, ਫੋਕੇ ਪਾਣੀ ਨਾਲ ਸਿਰ ਧੋ ਲਿਓ। ਤੀਜੇ ਫਲੋਰ ਤੋਂ ਤੇਲ ਲੈ ਲਿਓ। ਪਹਿਲੇ 4 ਦਿਨ ਸਵੇਰੇ, ਦੁਪਹਿਰੇ, ਸ਼ਾਮ ਕਾਟਨ ਨਾਲ ਲਾਉਣਾ। ਪਹਿਲੇ 4 ਦਿਨ ਤਿੰਨ ਟਾਈਮ, 4 ਦਿਨ ਤੋਂ ਬਾਅਦ ਸ਼ੈਂਪੂ ਕਰਕੇ ਫੇਰ ਕੱਲਾ ਰਾਤ ਨੂੰ। ਜਿਹਦੇ ਦਾਣੇ ਹੁੰਦੇ ਆ, ਸਵੈਲਿੰਗ ਹੁੰਦੀ ਆ, ਉਹ 15 ਦਿਨਾਂ ਬਾਅਦ ਦਵਾਈ ਲਵਾ ਲਿਓ। ਜਿਹਦੇ ਕੁਝ ਵੀ ਨਾ ਹੋਇਆ, ਉਹ ਹਫ਼ਤੇ ਬਾਅਦ ਦਵਾਈ ਲਵਾ ਲਿਓ। ਜਿਹੜੇ ਜਿਹੜੇ ਵੀਰ ਨੂੰ ਫਰਕ ਲੱਗਦਾ, ਉਹ ਦਵਾਈ ਲਵਾਉਣ ਤੋਂ ਇੱਕ ਦਿਨ ਪਹਿਲਾਂ ਉਸ ਤਰ੍ਹਾਂ ਲਵਾ ਲਿਓ। ਠੀਕ ਆ ਵੀਰੇ?
ਸ਼ੈਂਪੂ ਔਰ ਤੇਲ।
ਓਕੇ ਜੀ।
ਸੋ ਬਿਲਕੁਲ ਜੀ, ਇਹਨਾਂ ਨੇ ਜੋ ਦੱਸਿਆ ਕਿ ਜਿਨ੍ਹਾਂ ਦੇ ਫਰਕ ਪੈਂਦਾ ਤਾਂ ਉਹ ਉਸ ਤਰ੍ਹਾਂ ਜ਼ਰੂਰ ਲਵਾ ਲਿਓ ਸਿਰ ਦੇ ਉੱਪਰ, ਤਾਂ ਜੋ ਪ੍ਰੋਪਰ ਤਰੀਕੇ ਦੇ ਨਾਲ ਜਿਹੜੇ ਨੇ ਵਾਲ ਆ ਸਕਣ। ਮੰਗਲਵਾਰ ਇਹ ਜਿਹੜੀ ਟ੍ਰੀਟਮੈਂਟ ਦਿੱਤੀ ਜਾਂਦੀ ਹੈ, ਮੰਗਲਵਾਰ, ਵੀਰਵਾਰ ਤੇ ਸ਼ਨੀਵਾਰ ਨੂੰ ਜਿਹੜੀ ਟ੍ਰੀਟਮੈਂਟ ਦਿੱਤੀ ਜਾਂਦੀ ਹੈ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰ ਮੈਂ ਵੀ ਲਵਾ ਕੇ ਦੇਖ ਲਵਾਂ, ਤਾਂ ਜੋ ਆਪਾਂ ਲੋਕਾਂ ਨੂੰ ਦੱਸ ਸਕੀਏ ਕਿ ਬਾਲ ਕਿੰਨੇ ਚਿਰ ਬਾਅਦ ਆਉਂਦੇ ਨੇ ਤੇ ਕੀ ਇਹਦਾ ਰਿਜ਼ਲਟ ਮਿਲਦਾ ਹੈ। ਉਹਦੇ ਬਾਰੇ ਜਿਹੜਾ ਹੈ ਮੈਂ ਲਾਈਨ ਤੋੜ ਕੇ ਜ਼ਰੂਰ ਲੱਗਾਂਗਾ, ਕਿਉਂਕਿ ਅੱਗੇ। ਸੋ ਤੁਸੀਂ ਦੇਖ ਰਹੇ ਹੋ ਕਿ ਜਿਵੇਂ ਮਹਿੰਦੀ ਹੁੰਦੀ ਹੈ, ਐਸਾ ਕੋਈ ਆ ਜਾਓ ਆ ਜੀ। ਪਹਿਲੀ ਵਾਰ ਆਇਆ ਜੀ ਮੈਂ ਵੀ, ਤੇ ਇਹ ਜ਼ਿਆਦਾ ਚੜ੍ਹਦੀ ਤਾਂ ਨਹੀਂ ਅੱਖਾਂ ਉੱਖਾਂ ਨੂੰ ਜਾਂ ਕੋਈ ਐਸਾ ਕੋਈ ਇਹਦਾ?
ਹਾਂਜੀ। ਨਹੀਂ, ਅੱਖਾਂ ਨੂੰ ਨਹੀਂ ਚੜ੍ਹਦੀ ਹੈਗੀ ਜੀ। ਅੱਖ ਦੇ ਵਿੱਚ ਪਵਾ ਲੈਂਦੇ ਜਿਵੇਂ ਲੋਕੀ ਲਵਾਉਣ ਆਉਂਦੇ ਨੇ।
ਹਾਂ।
ਜੇ ਅੱਖ ਦੇ ਵਿੱਚ ਪੈਂਦੀ ਆ ਤਾਂ ਆਈ ਡ੍ਰੌਪ ਲੈ ਲਓ ਮੈਡੀਕਲ ਤੋਂ, ਪਾ ਲਿਆ ਕਰਿਓ। ਪਹਿਲੇ 4 ਦਿਨ ਸ਼ੈਂਪੂ ਨਹੀਂ ਕਰਨਾ, ਸਾਬਣ ਨਹੀਂ ਕਰਨਾ, ਫੋਕੇ ਪਾਣੀ ਨਾਲ ਸਿਰ ਧੋ ਲਿਓ।
ਓਕੇ।
ਤੀਜੇ ਫਲੋਰ ਤੋਂ ਜਿਹੜਾ ਤੇਲ ਮਿਲਦਾ, ਠੀਕ ਆ, ਪਹਿਲੇ 4 ਦਿਨ ਤਿੰਨ ਟਾਈਮ ਲਾਉਣਾ, ਕਾਟਨ ਨਾਲ ਟੈਪ ਟੈਪ ਕਰਕੇ ਲਾਉਣਾ, ਮਸਾਜ ਨਹੀਂ ਕਰਨੀ, ਝੱਸਣਾ ਹੀ, ਪੋਲਾ ਪੋਲਾ ਲਾਉਣਾ। ਪਹਿਲੇ 4 ਦਿਨ ਤਿੰਨ ਟਾਈਮ, 4 ਦਿਨ ਤੋਂ ਬਾਅਦ ਸ਼ੈਂਪੂ ਕਰਕੇ ਫਿਰ ਰਾਤ ਨੂੰ ਪੈਣ ਲੱਗੇ।
ਜਿੱਥੇ ਜਿੱਥੇ ਆਪਣੀ ਗੰਜ ਹੈ ਸਿਰ ਦੇ ਵਿੱਚ।
ਹਾਂ, ਚਾਹੇ ਸਾਰੇ ਸਿਰ ਤੇ ਵੀ ਲਾ ਸਕਦੇ ਹੋ। 4 ਦਿਨ ਤੋਂ ਬਾਅਦ ਫਿਰ ਸਾਰੇ ਸਿਰ ਤੇ ਲਾ ਲੇਗਾ। ਜਿਹਦੇ ਦਾਣੇ ਹੁੰਦੇ ਆ, ਸਵੈਲਿੰਗ ਹੁੰਦੀ ਆ, ਘਬਰਾਉਣ ਦੀ ਲੋੜ ਨਹੀਂ, 5 ਤੋਂ 7 ਦਿਨਾਂ ਵਿੱਚ ਨਾਰਮਲ ਹੋ ਜਾਂਦੇ ਨੇ। ਨਾ ਕੋਈ ਮੈਡੀਸਨ ਖਾਣ, ਨਾ ਕੋਈ ਇੰਜੈਕਸ਼ਨ ਲਵਾਉਣ, ਠੀਕ ਆ। ਜੇ ਆਪਾਂ ਕੋਈ ਮੈਡੀਸਨ ਖਾਂਦੇ ਆ ਤਾਂ ਉਹਦਾ ਪ੍ਰੋਸੈਸ ਦਵਾਈ ਦਾ ਉੱਥੇ ਹੀ ਰੁਕ ਜਾਂਦਾ।
ਜਿਹੜੀ ਜਿਹੜੀ ਇਹ ਤੁਸੀਂ ਲਾ ਰਹੇ ਹੋ, ਕਿੰਨਾ ਚਿਰ ਬਾਅਦ ਧੋਣਾ ਪੈਂਦਾ ਫਿਰ ਇਹ?
5 ਮਿੰਟ ਬਾਅਦ ਹੀ।
5 ਮਿੰਟ ਬਾਅਦ ਮਤਲਬ ਲਾ।
ਹਾਂਜੀ।
ਸੋ ਤੁਸੀਂ ਦੇਖ ਰਹੇ ਹੋ ਕਿ ਮੇਰੇ ਸਿਰ ਤੇ ਲੱਗ ਰਹੀ ਹੈ ਇਹ, ਔਰ ਠੰਡਕ ਹੈ, ਇਹਦੇ ਨਾਲ ਠੰਡਕ ਮਹਿਸੂਸ ਹੋ ਰਹੀ ਹੈ। ਭਾਜੀ ਬੜੇ ਪਿਆਰ ਦੇ ਨਾਲ ਇਹਨੂੰ ਮਹਿੰਦੀ ਕਹਿ ਸਕਦੇ ਆ ਭਾਜੀ, ਕਿਆ ਕਿਆ ਚੀਜ਼ ਹੋ ਸਕਦੀ ਹੈ?
ਨਹੀਂ, ਮਹਿੰਦੀ ਨਹੀਂ ਹੈਗੀ ਜੀ ਇਹ।
ਹਾਂ,
ਲੇਪ ਕਹਿ ਸਕਦੇ ਹੋ ਤੁਸੀਂ ਇਹਨੂੰ, ਮੈਡੀਸਨ ਕਹਿ ਸਕਦੇ ਹੋ।
ਇਹ ਮੈਡੀਸਨ ਲੇਪ ਹੈ ਜੀ ਇਹ, ਜਿਹੜਾ ਕਿ ਸਿਰ ਦੇ ਉੱਪਰ ਜਿੱਥੇ ਤੁਹਾਡੇ ਵਾਲ ਨਹੀਂ ਹੈਗੇ ਉੱਥੇ ਇਹ ਲਗਾਈ ਜਾਂਦੀ ਹੈ, ਔਰ 5 ਮਿੰਟ ਬਾਅਦ ਜਿਹੜਾ ਹੈ ਆਪਾਂ ਨੇ ਇਹਨੂੰ ਧੋਣਾ ਹੈ ਜੀ। ਸੋ ਮੈਂ ਇੱਕ ਵਾਰ ਕਹੂੰਗਾ ਕਿ ਥੋੜਾ ਜਿਹਾ ਆਪਾਂ ਨਾਲ ਨਾਲ ਚੱਲਦੇ ਰਹੀਏ। ਸੋ 5 ਮਿੰਟ ਦਾ ਸਮਾਂ ਦਿੱਤਾ ਜਾਂਦਾ ਹੈ। ਜਦੋਂ ਇਹ ਲੇਪ ਤੁਹਾਡੇ ਸਿਰ ਤੇ ਲੱਗ ਜਾਂਦਾ ਹੈ, 5 ਮਿੰਟ ਬਾਅਦ ਤੁਸੀਂ ਇਸ ਲੇਪ ਨੂੰ ਜਿਹੜਾ ਹੈ ਥੱਲੇ ਵਾਸ਼ ਕਰਦੇ ਨੇ, ਔਰ ਇਹ ਲੇਪ ਜਿਹੜਾ ਹੈ ਬਿਲਕੁਲ ਨਿਸ਼ੁਲਕ ਲਗਾਇਆ ਜਾਂਦਾ ਹੈ। ਜਿੱਥੇ ਜਿੱਥੇ ਤੁਹਾਡੇ ਸਿਰ ਦੇ ਉੱਪਰ ਵਾਲ ਝੜੇ ਹੋਏ ਨੇ, ਉੱਥੇ ਇਹ ਲੇਪ ਲਗਾਇਆ ਜਾਂਦਾ ਹੈ। ਸੋ ਕੈਮਰਾਮੈਨ ਰਜੇਸ਼ ਰਾਜਾ ਨਾਲ ਮੈਂ ਰਾਜ ਮੈਨਰੋ, Universal News Nation, Khanna.